ਪੰਜਾਬ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਹੀ ਲੋਕਾਂ ਨੂੰ ਜਿਹੜੀਆਂ ਉਹਨਾਂ ਦੇ ਦੁਆਰ ਤੇ ਜਾ ਕੇ ਪੰਜਾਬ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਅਤੇ ਕਰਮਚਾਰੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੀਆਂ ਵਾਰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਡੋਰ ਸਟੈਪ ਤੇ ਸੇਵਾਵਾਂ ਦੇ ਰਹੇ ਨੇ। ਅੱਜ ਜਿਹੜੀਆਂ 43, 44 ਸੇਵਾਵਾਂ ਨੇ, ਉਹ 1076 ਨੰਬਰ ਤੇ ਫੋਨ ਕਰਨ ਦੇ ਨਾਲ ਲੋਕ ਜਿਹੜੇ ਕਰਮਚਾਰੀ ਨੇ, ਉਹ ਲੋਕਾਂ ਨੂੰ ਉਹਨਾਂ ਦੇ ਘਰਾਂ ਤੇ ਜਾ ਕੇ ਜਿਹੜਾ ਵਾ ਉਹ ਸੇਵਾਵਾਂ ਦੇ ਰਹੇ ਨੇ।
ਹਾਂਜੀ ਸਰ, ਸਰਕਾਰ ਆਪਕੇ ਦੁਆਰ ਪ੍ਰੋਗਰਾਮ ਤਹਿਤ ਤੁਸੀਂ ਅੱਜ ਇੱਥੇ ਵਿਜ਼ਿਟ ਕੀਤੀ ਹੈ ਬਤੌਰ ਐਜ਼ ਏ ਐਮਐਲਏ ਤਰਨਤਾਰਨ ਹਲਕਾ ਤੋਂ, ਔਰ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਕੀ ਇਹਦਾ ਲਾਭ ਮਿਲਿਆ?
ਤੇ ਪੰਜਾਬ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਹੀ ਲੋਕਾਂ ਨੂੰ ਜਿਹੜੀਆਂ ਉਹਨਾਂ ਦੇ ਦੁਆਰ ਤੇ ਜਾ ਕੇ ਪੰਜਾਬ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਅਤੇ ਕਰਮਚਾਰੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੀਆਂ ਵਾਰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਡੋਰ ਸਟੈਪ ਤੇ ਸੇਵਾਵਾਂ ਦੇ ਰਹੇ ਨੇ। ਲੋਕਾਂ ਨੂੰ ਜਿਹੜਾ ਵਾ ਉਹ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈ ਰਿਹਾ। ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਆਉਣ ਤੇ ਵਾਅਦਾ ਕੀਤਾ ਗਿਆ ਸੀ ਲੋਕਾਂ ਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਘਰ ਘਰ ਸੇਵਾਵਾਂ ਪਹੁੰਚਾਈਆਂ ਜਾਣਗੀਆਂ, ਇਸੇ ਤਰ੍ਹਾਂ ਹੀ ਅੱਜ ਜਿਹੜੀਆਂ 43, 44 ਸੇਵਾਵਾਂ ਨੇ, ਉਹ 1076 ਨੰਬਰ ਤੇ ਫੋਨ ਕਰਨ ਦੇ ਨਾਲ ਲੋਕ ਜਿਹੜੇ ਕਰਮਚਾਰੀ ਨੇ, ਉਹ ਲੋਕਾਂ ਨੂੰ ਉਹਨਾਂ ਦੇ ਘਰਾਂ ਤੇ ਜਾ ਕੇ ਜਿਹੜਾ ਵਾ ਉਹ ਸੇਵਾਵਾਂ ਦੇ ਰਹੇ ਨੇ। ਸੋ ਇਸੇ ਤਰ੍ਹਾਂ ਹੀ ਜਿਨ੍ਹਾਂ ਲੋਕਾਂ ਦੇ ਪਹਿਲਾਂ ਤੋਂ ਕੰਮ ਕੁਛ ਲੰਬਿਤ ਅਵਸਥਾ ਦੇ ਵਿੱਚ ਪਏ ਨੇ, ਪੈਂਡਿੰਗ ਨੇ, ਉਹ ਦਫ਼ਤਰਾਂ ਦੇ ਚੱਕਰ ਮਾਰ-ਮਾਰ ਕੇ ਥੱਕ ਗਏ ਨੇ। ਸੋ ਉਹਦੇ ਵਾਸਤੇ ਜਿਹੜੇ ਆ ਪਿੰਡ-ਪਿੰਡ ਤੇ ਵਾਰਡ-ਵਾਰਡ ਕੈਂਪ ਲਗਾਏ ਜਾ ਰਹੇ ਨੇ। ਅੱਜ ਜਿਹੜਾ ਕੈਂਪ ਤਰਨਤਾਰਨ ਸ਼ਹਿਰ ਦੇ ਵਿੱਚ ਗੁਰਦੁਆਰਾ ਲਕੀਰ ਸਾਹਿਬ ਦੇ ਬਾਹਰ ਲਗਾਇਆ ਗਿਆ ਵਾ, ਜਿੱਥੇ ਤਰਨਤਾਰਨ ਸ਼ਹਿਰ ਦੇ ਲੋਕ ਜਿਹੜੇ ਨੇ, ਉਹ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਜੇ ਕਿ ਉਹ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਲੈ ਕੇ ਆਏ ਨੇ। ਜਿਹੜਾ ਅਧਿਕਾਰੀ ਕਰਮਚਾਰੀ ਬੈਠੇ ਨੇ, ਉਹਨਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਕੀਤਾ ਜਾ ਰਿਹਾ। ਸੋ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਜਿਹੜਾ ਇਹ ਸਹੂਲਤਾਂ ਨਗਰ ਕੌਂਸਲ ਦੇ ਦਫ਼ਤਰ ਵਿਖੇ ਦਿੱਤੀਆਂ ਜਾਣਗੀਆਂ। 28 ਤਰੀਕ ਨੂੰ ਸ਼ਹਿਰ ਦੇ ਵਿੱਚ ਜਿਹੜਾ ਖਾਲਸਾ ਕਾਲਜ ਵਿੱਚ ਇਸੇ ਤਰ੍ਹਾਂ ਹੀ ਕੈਂਪ ਲੱਗੇਗਾ। ਸੋ ਇਹ ਸਾਰਾ ਸ਼ਹਿਰ ਜਿਹੜਾ ਕਵਰ ਕੀਤਾ ਜਾਏਗਾ। ਸੋ ਇਸੇ ਤਰ੍ਹਾਂ ਹੀ ਤਰਨਤਾਰਨ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ, ਕਾਫੀ ਪਿੰਡ ਜਿਹੜੇ ਆ ਉਹਨਾਂ ਦੇ ਵਿੱਚ ਕੈਂਪ ਲੱਗ ਚੁੱਕੇ ਨੇ। ਅੱਜ ਵੀ ਪਿੰਡ ਮੂਸੇ ਤੇ ਹੋਰ ਇੱਕ ਦੋ ਪਿੰਡਾਂ ਦੇ ਵਿੱਚ ਕੈਂਪ ਜਿਹੜਾ ਵਾ ਉਹ ਚੱਲ ਰਿਹਾ।
ਸੋ ਇਹ ਲਗਾਤਾਰ ਜਾਰੀ ਨੇ, ਕੱਲ੍ਹ ਵੀ ਚੱਲਣੇ ਨੇ। ਸੋ ਇਹ ਭਗਵੰਤ ਮਾਨ ਸਰਕਾਰ ਦਾ ਜਿਹੜਾ ਜੋ ਲੋਕਾਂ ਦੇ ਨਾਲ ਅਸੀਂ ਵਾਅਦਾ ਕੀਤਾ ਸੀ, ਉਹਦੇ ਤੇ ਅਸੀਂ ਖਰਾ ਉਤਰ ਰਹੇ ਹਾਂ। ਖਰਾ ਉਤਰਨ ਦੇ ਵਾਸਤੇ ਯਤਨ ਕੀਤੇ ਜਾ ਰਹੇ ਨੇ। ਸੋ ਭਗਵੰਤ ਮਾਨ ਸਰਕਾਰ ਦੀ ਜਿਹੜੀ ਆ ਇਸ ਵੇਲੇ ਲੋਕਾਂ ਦੇ ਵਿੱਚ ਬਹੁਤ ਜਿਹੜੀ ਆ ਸ਼ਲਾਘਾ ਹੋ ਰਹੀ ਆ ਕਿ ਸਰਕਾਰ ਜਿਹੜੀ ਆ ਲੋਕ ਪੱਖੀ ਫੈਸਲੇ ਲੈ ਰਹੀ ਆ ਤੇ ਬਹੁਤ ਵਧੀਆ ਕੰਮ ਜਿਹੜੇ ਆ ਚੱਲ ਰਹੇ ਨੇ। ਸੋ ਇਸੇ ਤਰ੍ਹਾਂ ਹੀ ਅਸੀਂ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਨੇ, ਮੁੱਢਲੀਆਂ ਸਹੂਲਤਾਂ, ਉਹ ਲੋਕਾਂ ਤੱਕ ਪਹੁੰਚਾਉਣ ਲਈ ਯਤਨ ਜਾਰੀ ਰੱਖਾਂਗੇ।
ਦੀ ਸਰਕਾਰ ਆਪਦੇ ਦੁਆਰ ਦੇ ਤਹਿਤ ਇਨੀਸ਼ੀਏਟਿਵ ਸ਼ੁਰੂ ਕੀਤੀ ਗਈ ਸੀਗੀ, ਜੋ ਕਾਫੀ ਪਪੂਲਰ ਹੋਈ ਹੈ। ਕਾਫੀ ਲੋਕ ਆਏ ਨੇ। ਹੁਣ ਤੱਕ ਹੀ ਜੇ ਗਿਣਿਆ ਜਾਵੇ ਤੇ ਸਾਡੇ 1:30 ਦਾ ਟਾਈਮ ਹੋਇਆ ਦੁਪਹਿਰ ਦਾ, ਤੇ ਸਾਡੇ ਕੋਲ 225 ਐਪਲੀਕੇਸ਼ਨ ਦੇ ਉੱਤੇ ਰਿਸੀਵ ਹੋ ਚੁੱਕੀ ਆ, ਜਿਹਦੇ ਚੋਂ ਤਕਰੀਬਨ 90% ਰਿਜ਼ੋਲਵ ਕਰ ਵੀ ਦਿੱਤੀ ਗਈਆਂ ਨੇ। ਕੁਛ ਕੁ ਜਿਨ੍ਹਾਂ ਨੂੰ ਦਫ਼ਤਰ ਦੇ ਵਿੱਚ ਜਾ ਕੇ ਹੋਣਾ, ਉਹ ਕੱਲ੍ਹ ਸ਼ਾਮ ਤੱਕ ਕਲੀਅਰ ਹੋ ਜਾਣਾ। ਤੇ ਕਾਫੀ ਲੋਕਾਂ ਦੀ ਪ੍ਰੋਬਲਮ ਸੀ ਜਿਹੜੀ ਕਾਫੀ ਚਿਰ ਤੋਂ ਨਹੀਂ ਹੱਲ ਹੋਣ ਡਈ, ਅਸੀਂ ਬੈਠ ਕੇ ਇੱਥੇ ਦੇਖ ਰਹੇ ਸੀਗੇ ਤੇ ਕਾਫੀ ਡਾਕੂਮੈਂਟੇਸ਼ਨ ਇੱਥੇ ਹੀ ਉਹ ਕੰਪਲੀਟ ਕਰਵਾ ਕੇ ਲੈ ਆ ਰਹੇ ਨੇ। ਤੇ ਜ਼ਿਆਦਾ ਪਬਲਿਕ ਨੂੰ ਇਹ ਫਾਇਦਾ ਹੋਇਆ, ਜਿਹੜੇ ਇੱਥੇ ਲਾਗੇ ਲੋਕਲ ਰਹਿੰਦੇ ਸੀ, ਜਿਹੜੇ ਨਹੀਂ ਜਾ ਪਾਉਂਦੇ ਸੀਗੇ ਦੂਰ, ਉਹਨਾਂ ਨੂੰ ਇੱਥੇ ਹੀ ਘਰ 'ਚ ਹੀ ਇਹ ਸੁਵਿਧਾ ਮਿਲ ਗਈ ਹੈ।
ਮੈਂ ਜੀ ਸ਼ਮਸ਼ੇਰ ਸਿੰਘ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਤਰਨਤਾਰਨ। ਸਰਕਾਰ ਵੱਲੋਂ ਜਿਹੜੇ ਜੀ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ, ਆਪਕੀ ਸਰਕਾਰ ਆਪਕੇ ਦੁਆਰ ਦੇ ਤਹਿਤ ਘਰ ਘਰ, ਪਿੰਡ ਪਿੰਡ ਔਰ ਮਹੱਲਾ ਵਾਈਜ਼, ਵਾਰਡ ਵਾਈਜ਼ ਜਿਹੜੇ ਆ ਕੈਂਪ ਜਿਹੜੇ ਆ ਆਰਗੇਨਾਈਜ਼ ਕੀਤੇ ਜਾ ਰਹੇ। ਇਹਨਾਂ ਕੈਂਪਾਂ ਰਾਹੀਂ ਜਿਹੜਾ ਵਾ ਆਮ ਪਬਲਿਕ ਨੂੰ ਜਿਹੜੀਆਂ ਸਹੂਲਤਾਂ ਲਈ ਵਿਸ਼ੇਸ਼ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸਹੂਲਤਾਂ ਦੇਣ ਵਾਸਤੇ, ਜਿਵੇਂ ਕਿ ਕਿਸੇ ਨੇ ਕੋਈ ਕਾਸਟ ਸਰਟੀਫਿਕੇਟ ਬਣਾਉਣਾ ਜਾਂ ਬਰਥ ਐਂਡ ਡੈਥ ਸਰਟੀਫਿਕੇਟ ਤੇ ਨਾਰਮਲੀ ਆਮ ਬਣ ਜਾਂਦੇ ਆ। ਹੁਣ ਕਈਆਂ ਦੇ ਪੁਰਾਣੇ ਬਰਥ ਸਰਟੀਫਿਕੇਟਾਂ, ਡੈਥ ਸਰਟੀਫਿਕੇਟਾਂ 'ਚ ਕਰੈਕਸ਼ਨਸ ਹੈਗੀਆਂ, ਦਰੁਸਤੀਆਂ ਹੋਣ ਵਾਲੀਆਂ ਨੇ, ਔਰ ਉਹਨਾਂ ਲਈ ਜਿਹੜਾ ਵੀ ਉੱਥੇ ਸੇਵਾ ਕੇਂਦਰਾਂ ਦੇ ਵਿੱਚ ਲੰਮੀਆਂ ਕਤਾਰਾਂ 'ਚ ਖੜੇ ਹੋ ਕੇ ਲੋਕਾਂ ਨੂੰ ਜਿਹੜਾ ਸੀ ਇਹ ਆਪਣਾ ਕਰਾਉਣਾ ਪੈਂਦਾ ਸੀ ਕੰਮ, ਜੋ ਕਿ ਸਰਕਾਰ ਵੱਲੋਂ ਇਹ ਉਪਰਾਲਾ ਕਰਕੇ ਤੇ ਜਿਹੜਾ ਸਹੂਲਤਾਂ ਲੋਕਾਂ ਨੂੰ ਸੁੱਖ ਸਹੂਲਤ ਦਿੱਤੀ ਗਈ ਹੈ ਕਿ ਤਾਂ ਕਿ ਇੱਕ ਮੰਚ ਤੇ ਤੁਸੀਂ ਇੱਕ ਛੱਤ ਥੱਲੇ ਜਾ ਕੇ ਸਰਕਾਰ ਵੱਲੋਂ 44 ਸੇਵਾਵਾਂ ਜਿਹੜਾ ਵਾ, 44 ਸੇਵਾਵਾਂ ਦਾ ਲਾਭ ਜਿਹੜਾ ਵਾ ਇੱਕੋ ਛੱਤ ਥੱਲੇ ਲੋਕਾਂ ਨੂੰ ਦੇਣ ਦਾ ਉਪਰਾਲਾ ਕੀਤਾ। ਔਰ ਸਾਡੀ ਜਿਹੜੀ ਡਿਊਟੀ ਇਸ ਚੀਜ਼ ਨੂੰ ਜਿਹੜਾ ਕੈਂਪ ਨੂੰ ਆਰਗੇਨਾਈਜ਼ ਕਰਨ ਦੀ ਤਿਆਰੀਆਂ ਦੀ ਲਗਾਈ ਗਈ ਸੀ, ਸਾਡੇ ਵੱਲੋਂ ਉਹਦੇ ਪੁਖਤਾ ਪ੍ਰਬੰਧ ਕੀਤੇ ਗਏ। ਔਰ ਕੱਲ੍ਹ ਨਗਰ ਕੌਂਸਲ ਦਫ਼ਤਰ ਦੇ ਵਿੱਚ 21 ਤਰੀਕ ਨੂੰ ਜਿਹੜਾ ਇਹ ਕੈਂਪ ਲਗਾਇਆ ਜਾਏਗਾ। ਇਸ ਤੋਂ ਬਾਅਦ 28 ਤਰੀਕ ਨੂੰ ਜਿਹੜਾ ਖਾਲਸਾ ਕਾਲਜ ਦੇ ਵਿੱਚ ਇਹ ਕੈਂਪ ਲਾਇਆ ਔਰ ਇਸੇ ਤਰ੍ਹਾਂ ਹੀ ਉਹਦੀਆਂ ਤਿਆਰੀਆਂ ਕੀਤੀਆਂ ਜਾਣਗੀਆਂ।
ਨਾਮ ਜਸਕਰਨ ਸਿੰਘ ਹੈ ਜੀ, ਮੈਂ ਐਜ਼ ਏ ਬਲਾਕ ਪ੍ਰਧਾਨ ਹਾਂ ਤਰਨਤਾਰਨ। ਤੇ ਮੈਂ ਅੱਜ ਜਿਹੜੇ ਅੱਜ ਕੈਂਪ ਲੱਗ ਰਿਹਾ, ਉਹਨਾਂ ਪ੍ਰਤੀ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਵਾਰ-ਵਾਰ ਜਾ ਕੇ ਇਹ ਕੈਂਪ ਲਗਾਏ ਆ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਛੋਟੇ-ਮੋਟੇ ਜਿੰਨੇ ਵੀ ਕੰਮ ਆ ਸਰਕਾਰੀ ਦਫ਼ਤਰਾਂ ਨਾਲ ਰਿਲੇਟਡ ਆ, ਜਾਂ ਸਰਟੀਫਿਕੇਟ ਆ, ਚਾਹੇ ਕਣਕ ਦੇ ਕਾਰਡ ਕੱਟੇ ਸੀ, ਉਹ ਸਾਰੇ ਕੰਮ ਜਿਹੜੇ ਆ ਇੱਥੇ ਹੋ ਰਹੇ ਆ ਤੇ ਬੜੇ ਸੁਖਾਲੇ ਢੰਗ ਨਾਲ ਹੋ ਰਹੇ ਆ। ਇਸੇ ਕਰਕੇ ਜਿਹੜੇ ਲੋਕ ਆ ਕੇ ਲੰਬੀਆਂ ਕਤਾਰਾਂ 'ਚ ਖੜਦੇ ਸੀ, ਦਫ਼ਤਰਾਂ 'ਚ ਖੱਜਲ ਖੁਆਰੀ ਤੋਂ ਬਚੇ ਆ ਜੀ। ਉਹ ਕੰਮ ਇੱਥੇ ਬੜੇ ਵਧੀਆ ਢੰਗ ਨਾਲ ਹੋ ਰਹੇ ਆ। ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ ਵੀ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਵਾਰ-ਵਾਰ ਪਿੰਡਾਂ-ਪਿੰਡਾਂ 'ਚ ਕੈਂਪ ਲਵਾ ਕੇ ਲੋਕਾਂ ਦੇ ਕੰਮ ਖੱਜਲ ਖੁਆਰੀਆਂ ਤੋਂ ਲੋਕਾਂ ਨੂੰ ਬਚਾਇਆ ਜੀ। ਇਹ।
ਲਖਵੀਰ ਕਾਜੀਕੋਟ ਰੋਡ ਤੋਂ ਡੈਥ ਸਰਟੀਫਿਕੇਟ ਬਣਾਉਣ ਆਇਆ ਤੇ ਯਾਨੀ ਕਿ ਇੱਥੇ ਕੰਮ ਬਹੁਤ ਵਧੀਆ ਹੋਇਆ। ਅੱਗੇ ਮੈਂ ਬਣਾਇਆ, ਖੱਜਲ ਖੁਆਰੀ ਬੜੀ ਹੋਈ, ਪਰ ਇੱਥੇ ਹੁਣ ਕੰਮ ਆਪਣਾ ਫਾਰਮ ਜਮ੍ਹਾਂ ਕਰ ਲਏ ਆ ਤੇ ਬਾਕੀ ਹੁਣ ਵੇਖੋ ਜਦੋਂ ਬਣ ਗਿਆ ਨਾ, ਯਾਨੀ ਬਹੁਤ ਵਧੀਆ ਕੰਮ ਚੱਲ ਰਿਹਾ।
ਨਾਮ ਹਰਜਿੰਦਰ ਸਿੰਘ ਹੈ। ਇੱਥੇ ਅਸੀਂ ਆਏ ਆਪਣੇ ਜਾਤੀ ਸਰਟੀਫਿਕੇਟ ਬਣਾਉਣ ਲਈ, ਬੱਚਿਆਂ ਦੇ ਆਧਾਰ ਕਾਰਡ ਬਣਾਉਣ ਲਈ, ਵੋਟਰ ਕਾਰਡ ਵਗੈਰਾ, ਸਕੂਲ ਦੇ ਸਕੂਲ ਕਾਸਟ। ਤੇ ਸਰ ਜੀ, ਇਹ ਬਹੁਤ ਵਧੀਆ ਕੰਮ ਹੈ ਵੀ ਜਿੱਥੇ ਹੁਣ ਮੰਨ ਲਓ ਕਚਹਿਰੀਆਂ ਵਿੱਚ ਭੱਜ ਨੱਠ ਕਰਨੀ ਹੈ, ਫਾਰਮ ਭਰਾਉਣੇ ਆ, ਇਹ ਬਹੁਤ ਵਧੀਆ ਕੰਮ ਹੈਗਾ ਜਿਹੜਾ ਆਨਲਾਈਨ ਹੋਣ ਡਿਆ।